ਤਾਂ ਦੋਸਤੋ, ਜਿਹੜਾ ਘਰ ਦਾ ਵੱਡਾ ਪੁੱਤ ਹੁੰਦਾ ਨਾ, ਕਿਤੇ ਨਾ ਕਿਤੇ ਉਹ ਆਪਦੇ ਪਰਿਵਾਰ ਵਾਸਤੇ ਬਹੁਤ ਵੱਡੇ ਸੈਕਰੀਫਾਈਸ ਕਰਦਾ, ਕਿਉਂਕਿ ਉਹ ਆਪਦੀ ਭੈਣ ਦਾ ਵੀ ਸੋਚਦਾ ਹੁੰਦਾ, ਆਪਦੇ ਭਰਾ ਦਾ ਵੀ ਸੋਚਦਾ ਹੁੰਦਾ, ਆਪਦੀ ਮਾਂ ਦਾ ਵੀ ਸੋਚਦਾ ਹੁੰਦਾ, ਆਪਦੇ ਪਿਓ ਦਾ ਵੀ ਸੋਚਦਾ ਹੁੰਦਾ। ਸਿਆਣੇ ਅਕਸਰ ਹੀ ਕਹਿ ਦਿੰਦੇ ਆ ਵੀ ਜਿਹੜਾ ਘਰ ਦਾ ਵੱਡਾ ਪੁੱਤ ਆ, ਉਹ ਜਿੰਨੀ ਮਰਜ਼ੀ ਕਮਾਈ ਕਰ ਲੇ, ਜਿੰਨਾ ਮਰਜ਼ੀ ਕੰਮ ਕਰ ਲੇ, ਲਾਸਟ ਤੇ ਆਣ ਕੇ ਉਹਦਾ ਕੁਝ ਨਹੀਂ ਬਣਦਾ। ਉਹਦੇ ਹੱਥ ਦੇ ਵਿੱਚ ਛੁੰਛਣਾ ਹੀ ਰਹਿ ਜਾਂਦਾ ਵਜਾਉਣ ਵਾਸਤੇ ਇਕੱਲਾ। ਕਿਉਂ ਰਹਿ ਜਾਂਦਾ? ਕਿਉਂਕਿ ਸੱਚੀਆਂ ਗੱਲਾਂ ਨੇ, ਮੈਂ ਕਈ ਘਰਾਂ 'ਚ ਦੇਖਿਆ ਤੇ ਕਈ ਘਰਾਂ 'ਚ ਹੋਇਆ ਵੀ। ਕਿਉਂਕਿ ਘਰ ਦਾ ਵੱਡਾ ਪੁੱਤ ਬਹੁਤ ਸਾਰੀ ਮਿਹਨਤ ਕਰਦਾ, ਆਪਦੇ ਭਰਾਵਾਂ ਨੂੰ ਪੜ੍ਹਾਉਂਦਾ ਲਿਖਾਉਂਦਾ, ਆਪਦੀ ਭੈਣ ਦਾ ਵਿਆਹ ਕਰਦਾ, ਤੇ ਜਦੋਂ ਗੱਲ ਆਉਂਦੀ ਵੰਡੀਆਂ ਤੇ, ਤੇ ਛੋਟਾ ਇਕੱਲੀ ਇਕੱਲੀ ਚੀਜ਼ ਵੰਡਾ ਲੈਂਦਾ। ਜਿੰਨੇ ਕਿ ਉਹਨੂੰ ਪੜ੍ਹਾਇਆ ਹੁੰਦਾ, ਉਹਨੂੰ ਅਫਸਰ ਲਵਾਇਆ ਹੁੰਦਾ, ਉਸ ਤੋਂ ਬਾਅਦ ਉਹਦਾ ਵਿਆਹ ਕੀਤਾ ਹੁੰਦਾ, ਉਹਦੇ ਹਰ ਇੱਕ ਸ਼ੌਂਕ ਪੂਰੇ ਕੀਤੇ ਹੁੰਦੇ, ਤੇ ਇਕੱਲੀ ਇਕੱਲੀ ਚੀਜ਼ ਵੰਡਾ ਲੈਂਦਾ, ਇਕੱਲਾ ਉਹਦੇ ਸਿਰ ਕਰਜ਼ਾ ਰਹਿ ਜਾਂਦਾ। ਤੇ ਜਦੋਂ ਕਹਿ ਦਿੰਦਾ ਨਾ ਵੱਡਾ ਵੀਰ ਵੀ ਸੱਜਣਾ, ਆਪਣੇ ਸਿਰ ਪੱਚੀ ਕੁ ਲੱਖ ਰੁਪਈਆ ਕਰਜ਼ਾ ਵੀ ਹੈ ਤੇ ਉਹ ਵੀ ਵੰਡ ਲਈਏ, ਉੱਥੇ ਫਿਰ ਪੈਂਦਾ ਰੱਫੜ ਵੀ ਕਾਕਾ, ਮੈਂ ਤਾਂ ਕੀਤਾ ਹੀ ਕੁਛ ਨਹੀਂ ਗਾ, ਕਰਜ਼ਾ ਕਿਵੇਂ ਹੋ ਗਿਆ ਇੰਨਾ? ਮੈਂ ਤਾਂ ਪੜ੍ਹਦਾ ਰਿਹਾ, ਮੈਂ ਤਾਂ ਕੋਈ ਖਰਚਾ ਫਾਲਤੂ ਕੀਤਾ ਹੀ ਨਹੀਂ, ਪੜ੍ਹਾਉਣਾ ਤਾਂ ਤੁਹਾਡਾ ਫਰਜ਼ ਆ। ਮੁੜ ਕੇ ਉਹਦਾ ਫਰਜ਼ ਆ, ਉਹ ਚੇਤੇ ਆ ਜਾਂਦਾ ਉਹਨੂੰ, ਪੜ੍ਹਾਉਣਾ ਲਿਖਾਉਣਾ ਤੁਹਾਡਾ ਫਰਜ਼ ਆ, ਵਿਆਹ ਵੀ ਕਰਨਾ ਤੁਹਾਡਾ ਫਰਜ਼ ਆ, ਪਰ ਇਹ ਕਰਜ਼ਾ ਮੈਂ ਤਾਂ ਨਹੀਂ ਲਾਉਣਾ ਵੀਰ, ਇਹ ਤਾਂ ਤੂੰ ਲਾਉਣਾ, ਤੂੰ ਚੜ੍ਹਾਇਆ। ਜ਼ਮੀਨ ਵੀ ਤੇਰੇ ਕੋਲ ਇੰਨਾ ਚਿਰ ਹੀ ਰਹੀ ਸੀ, ਦਸ ਕਿੱਲੇ ਜ਼ਮੀਨ ਸੀ, ਉਹਦੀ ਕਮਾਈ ਕਿੱਧਰ ਗਈ ਬਈ? ਹੈਂ, ਅੱਠ ਨੌ ਲੱਖ ਦਾ ਝੋਨਾ ਹੁੰਦਾ ਸੀ ਆਪਾਂ ਨੂੰ, ਤਿੰਨ ਚਾਰ ਲੱਖ ਦੀ ਕਣਕ ਹੁੰਦੀ ਸੀ, ਉਹ ਪੈਸੇ ਕਿੱਧਰ ਗਏ ਵੀਰ? ਫਿਰ ਵੱਡਾ ਵੀਰ ਕਹਿ ਦਿੰਦਾ, ਯਾਰ ਮੈਂ ਘਰ ਵੀ ਪਾਇਆ, ਠੀਕ ਹੈ ਕਿ ਨਹੀਂ? ਉਦੋਂ ਤਾਂ ਕਹਿ ਦਿੰਦਾ ਸੀਗਾ ਵੀ ਮੈਂ ਤਾਂ ਪਲੇਟਾਂ ਹੀ ਲਵਾਉਣੀਆਂ ਨੇ, ਉਦੋਂ ਤਾਂ ਕਹਿ ਦਿੰਦਾ ਸੀ ਮੈਂ ਜੈਗੁਆਰ ਦੀ ਟੂਟੀ ਲਵਾਉਣੀ। ਵੀਰ, ਜਿਵੇਂ ਤੂੰ ਕਿਹਾ ਮੈਂ ਉਵੇਂ ਕਰਤਾ। ਛੋਟਾ ਕਹਿੰਦਾ ਵੀ ਮੇਰੇ ਵਾਸਤੇ ਕੀਤਾ, ਤੂੰ ਆਪਦੇ ਵਾਸਤੇ ਕੀਤਾ, ਉੱਥੇ ਤੂੰ ਵੀ ਰਹਿਣਾ, ਮੈਂ ਤਾਂ ਨਹੀਂ ਕਰਜ਼ੇ 'ਚ ਹੱਕਦਾਰ ਹੈਗਾ। ਕਰਜ਼ਾ ਬਾਈ ਜੀ ਆਪਦਾ ਸਾਂਭ, ਜਿਹੜਾ ਮੇਰਾ ਹਿੱਸਾ ਬਣਦਾ ਮੈਨੂੰ ਦੇ ਦੇ। ਕਈ ਤਾਂ ਛੋਟੇ ਐਂ ਕਹਿ ਦਿੰਦੇ ਆ ਵੀ ਯਾਰ ਮੈਂ ਤਾਂ ਛੋਟਾ ਸੀ, ਤੂੰ ਤਾਂ ਵਿਆਹ ਪਹਿਲਾਂ ਕਰਾ ਲਿਆ, ਤੇਰਾ ਪਰਿਵਾਰ ਆ ਤੇ ਤੂੰ ਮੇਰੀ ਜ਼ਮੀਨ ਵੀ ਵਾਹੀ ਆ ਦਸ ਸਾਲ। ਕਈਆਂ ਤੋਂ ਇਹ ਗੱਲ ਸੁਣੀ ਆ, ਉਹ ਆਖਣਗੇ ਤੂੰ ਮੇਰੀ ਪੰਜ ਕਿੱਲੇ ਜ਼ਮੀਨ ਵੀ ਵਾਹੁੰਦਾ ਰਿਹਾ, ਉਹਦੇ ਪੈਸੇ ਦੇ ਮੈਨੂੰ, ਉਹਦਾ ਠੇਕਾ ਦੇ, ਮੇਰਾ ਤਾਂ ਠੇਕਾ ਹੀ ਬਣਦਾ, ਮੈਂ ਤਾਂ ਆਪਦੇ ਠੇਕੇ 'ਚ ਹੀ ਪੜ੍ਹਿਆ ਲਿਖਿਆ। ਕਿਤੇ ਨਾ ਕਿਤੇ ਇੱਥੇ ਨਾ ਮਾਂ ਪਿਓ ਵੀ ਵੱਡੇ ਦਾ ਸਾਥ ਛੱਡ ਦਿੰਦਾ। ਮੈਂ ਦੇਖਿਆ ਕਿਤੇ, ਮੈਂ ਹਰ ਇੱਕ ਘਰ ਦੀ ਕਹਾਣੀ ਨਹੀਂ, ਹਰ ਚੌਥੇ ਘਰ ਦੀ ਕਹਾਣੀ ਜ਼ਰੂਰ ਆ। ਮਾਂ ਪਿਓ ਵੀ ਇਹ ਗੱਲ ਕਹਿ ਦਿੰਦਾ ਵੀ ਪੁੱਤ ਉਹ ਵੀ ਬਰਾਬਰ ਦਾ ਹਿੱਸੇਦਾਰ ਆ, ਅਕਸਰ ਜੇ ਤੂੰ ਉਹਨੂੰ ਠੇਕਾ ਦਿੰਦਾ ਤੇ ਫਿਰ ਵੀ ਤੂੰ ਮੈਨੇਜ ਕਰਦਾ ਨਾ। ਜਦੋਂ ਮਾਂ ਪਿਓ ਦਾ ਸਾਥ ਛੱਡ ਦਿੰਦਾ ਨਾ, ਤੇ ਉੱਦਣ ਵੱਡਾ ਪੁੱਤ ਜਿਹੜਾ ਨਾ ਟੁੱਟ ਜਾਂਦਾ, ਕਹਿ ਦਿੰਦਾ ਯਾਰ ਵੀ ਚੱਲ ਭਰਾ ਤਾਂ ਹੁੰਦਾ ਹੀ ਸ਼ਰੀਕ ਆ ਆਉਣ ਵਾਲੇ ਸਮੇਂ ਦਾ, ਪਰ ਮਾਂ ਪਿਓ ਤਾਂ ਮੇਰਾ ਆਪਦਾ ਸੀ। ਅੱਜ ਯਾਰ ਮੇਰੇ ਮਾਂ ਪਿਓ ਨੇ ਵੀ ਮੇਰੇ 'ਚ ਗੁਨਾਹ ਕੱਢਤਾ। ਵੇਖ ਲਓ ਵੀ ਵੱਡੇ ਪੁੱਤ ਨੇ ਹਰ ਇੱਕ ਫਰਜ਼ ਨਿਭਾਇਆ ਹੁੰਦਾ। ਜੇ ਛੋਟਾ ਭਰਾ ਬਿਮਾਰ ਹੋ ਗਿਆ, ਉਹਨੂੰ ਸ਼ਹਿਰ ਲਿਜਾਣਾ, ਭੈਣ ਬਿਮਾਰ ਹੋ ਗਈ, ਉਹਨੂੰ ਸ਼ਹਿਰ ਲੈ ਕੇ ਜਾਣਾ, ਹੈਂ। ਫਿਰ ਦੋਵਾਂ ਦੇ ਵਿਆਹ ਕੀਤੇ, ਭੈਣ ਦਾ ਵਿਆਹ ਕੀਤਾ, ਭੈਣ ਦੇ ਘਰ ਬੱਚਾ ਹੋਇਆ ਤਾਂ ਉਹਨੇ ਪੈਸੇ ਲੈ ਕੇ ਜਾਣਾ, ਜੇ ਬਾਪੂ ਦਾ ਸਟੰਟ ਪੈ ਗਿਆ ਤਾਂ ਉਹਨੇ ਪੈਸੇ ਲਾਉਣੇ।
ਠੀਕ ਹੈ ਕਿ ਨਹੀਂ? ਪਰ ਜਦੋਂ ਕਿਤੇ ਹਿੱਸਾ ਵੰਡਣ ਦੀ ਗੱਲ ਆਉਂਦੀ ਨਾ, ਉਦੋਂ ਉਹਦੇ ਬਾਰੇ ਐ ਨਹੀਂ ਸੋਚਿਆ ਜਾਂਦਾ ਯਾਰ ਇਹਨੇ ਸਾਰੀ ਉਮਰ ਸਾਡੇ ਵਾਸਤੇ ਕੰਮ ਕੀਤਾ, ਜਾਂ ਇਹ ਵੱਡਾ ਇਹਨੇ ਬਹੁਤ ਸਾਰਾ ਕੰਮ ਕੀਤਾ ਸਾਡੇ ਵਾਸਤੇ, ਇਹਨੇ ਪੜ੍ਹਾਈ ਛੱਡੀ, ਸਾਨੂੰ ਇਹਨੇ ਪੜ੍ਹਾਇਆ ਲਿਖਾਇਆ, ਸਾਡੀਆਂ ਫੀਸਾਂ ਭਰੀਆਂ। ਭੈਣ ਵੀ ਨਹੀਂ ਸੋਚਦੀ ਵੀ ਵੱਡੇ ਭਰਾ ਨੇ ਸਾਡੇ ਵਾਸਤੇ ਕੀ ਕੀਤਾ ਕੀ ਨਹੀਂ ਕੀਤਾ, ਪਰ ਉੱਥੋਂ ਅੱਧ ਵੰਡਾ ਲਿਆ ਜਾਂਦਾ। ਅੱਜ ਕੱਲ੍ਹ ਤਾਂ ਭੈਣਾਂ ਵੀ ਹਿੱਸਾ ਲੈਣ ਲੱਗ ਗਈਆਂ ਵੀ ਵੀਰੇ ਸਾਡਾ ਵੀ ਬਰਾਬਰ ਦਾ ਹਿੱਸਾ ਇੱਥੇ ਰੱਖ। ਹੁਣ ਦੋਸਤੋ ਵੱਡੇ ਭਰਾ ਨੂੰ ਤਾਂ ਫਿਕਰ ਹਰ ਇੱਕ ਚੀਜ਼ ਦਾ ਰਹਿੰਦਾ ਹੀ ਰਹਿੰਦਾ। ਜੇ ਕਿਤੇ ਮਰਗ ਆ ਗਈ ਤਾਂ ਵੱਡੇ ਭਰਾ ਨੇ ਜਾਣਾ, ਛੋਟੇ ਨੂੰ ਕੋਈ ਫਿਕਰ ਨਹੀਂ। ਜੇ ਕਿਤੇ ਵਿਆਹ ਆ ਗਿਆ, ਚਾਹੇ ਉਹ ਸਹੁਰਿਆਂ ਦੀ ਰਿਸ਼ਤੇਦਾਰੀ 'ਚ ਹੋਵੇ, ਚਾਹੇ ਮਾਮਿਆਂ ਦੀ ਰਿਸ਼ਤੇਦਾਰੀ 'ਚ ਹੋਵੇ, ਚਾਹੇ ਮੰਮੀ ਦੀ ਰਿਸ਼ਤੇਦਾਰੀ 'ਚ ਹੋਵੇ, ਤਾਂ ਵੱਡੇ ਨੂੰ ਫਿਕਰ ਹੈ ਨਾ। ਛੋਟੇ ਨੇ ਤਾਂ ਕਹਿ ਦੇਣਾ ਮੈਂ ਤਾਂ ਆਹ ਪੈਂਟ ਕੋਟ ਲੈਣਾ, ਛੋਟੇ ਨੇ ਕਹਿ ਦੇਣਾ ਵੀ ਮੈਂ ਆਹ ਲੈਣਾ, ਭੈਣ ਨੇ ਕਹਿਣਾ ਵੀ ਮੈਂ ਤਾਂ ਘੱਗਰਾ ਲੈਣਾ, ਠੀਕ ਹੈ ਕਿ ਨਹੀਂ? ਉਹ ਵੀ ਉਹਨੂੰ ਫਿਕਰ ਲੈ ਕੇ ਦੇਣਾ ਪੈਂਦਾ ਵੀ ਸਾਰਾ ਕੁਛ ਕਰਨਾ ਪੈਂਦਾ। ਬਾਕੀ ਦੋਸਤੋ ਤੁਸੀਂ ਦੱਸਿਆ ਜੀ ਵੀ ਤੁਹਾਡੇ ਨਾਲ ਜੇਕਰ ਤੁਸੀਂ ਵੱਡੇ ਭਰਾ ਹੋ ਤਾਂ ਤੁਹਾਡੇ ਨਾਲ ਇੱਦਾਂ ਹੋਇਆ, ਜੇ ਹੋਇਆ ਤਾਂ ਸ਼ੇਅਰ ਜ਼ਰੂਰ ਕਰਿਆ ਜੇ, ਨਾ ਹੋਇਆ ਤਾਂ ਫੇਰ ਨਾ ਕਰਿਆ ਜੀ। ਕਿਤੇ ਨਾ ਕਿਤੇ ਮੈਂ ਸੋਚਦਾ ਯਾਰ ਬਹੁਤ ਵੱਡਾ ਸੈਕਰੀਫਾਈਸ ਵੱਡਾ ਭਰਾ ਕਰਦਾ, ਬਹੁਤ ਵੱਡਾ, ਤੇ ਲਾਸਟ 'ਤੇ ਵਾਕਈ ਉਹਦਾ ਕੁਛ ਨਹੀਂ ਬਣਦਾ, ਕਿਉਂਕਿ ਉਸ ਦੇ ਕੋਲ ਜਵਾਬ ਨਹੀਂ ਹੁੰਦਾ, ਕਿਉਂਕਿ ਦਸ ਕਿੱਲੇ ਜ਼ਮੀਨ ਹੁੰਦੀ ਆ, ਕੰਮ ਉਹਨੇ ਕੀਤਾ ਹੁੰਦਾ, ਪਰ ਯਾਰ ਖਰਚਾ ਵੀ ਬਹੁਤ ਹੁੰਦਾ, ਸਮੇਂ ਦੇ ਨਾਲ ਨਾਲ ਖਰਚਾ ਹੁੰਦਾ ਵੀ ਬਹੁਤ ਆ, ਪਰ ਕਿਤੇ ਨਾ ਕਿਤੇ ਉੱਥੇ ਉਹ ਉਹਦੇ ਕੋਲ ਜਵਾਬ ਨਹੀਂ ਰਹਿੰਦਾ। ਕਿਉਂ ਨਹੀਂ ਰਹਿੰਦਾ? ਕਿਉਂਕਿ ਉਹ ਇਹ ਸੋ- ਸੋਚਦਾ ਰਹਿੰਦਾ ਯਾਰ ਵੀ ਇਹ ਮੇਰਾ ਛੋਟਾ ਭਰਾ ਹੀ ਹੈ, ਇਹ ਮੇਰੀ ਛੋਟੀ ਭੈਣ ਹੀ ਹੈ ਜਿਹੜੀ ਮੇਰੇ ਤੋਂ ਅੱਜ ਹਿਸਾਬ ਕਿਤਾਬ ਲੈ ਰਹੀ। ਕਿਉਂਕਿ ਦੋਸਤੋ ਜੇ ਅੱਗੇ ਲੱਗਣਾ ਤਾਂ ਕਿਸੇ ਨੂੰ ਕੋਈ ਐ ਨਾ ਕਹਿਣ ਵਾਲਾ ਹੋਵੇ ਵੀ ਤੂੰ ਕੀ ਕਰ ਰਿਹਾ, ਕਿਉਂਕਿ ਜੇ ਮੈਨੂੰ ਤੁਸੀਂ ਅੱਗੇ ਲਾਇਆ ਤੇ ਮੈਂ ਆਪਦੇ ਹਿਸਾਬ ਨਾਲ ਹੀ ਚੱਲੂ। ਹਾਂ, ਜੇ ਕਰਜ਼ਾਈ ਹੋਵਾਂਗੇ ਤਾਂ ਕਰਜ਼ਾ ਤਾਂ ਹੈਗਾ ਹੀ ਅਕਸਰ ਉਹ, ਜੇ ਆਪ ਜੇਕਰ ਤੁਸੀਂ ਮੇਰੇ ਤੋਂ ਹਿੱਸਾ ਲੈਣਾ ਤਾਂ ਉਹ ਅੱਧੋ ਅੱਧ ਕਰਜ਼ਾ ਵੀ ਹੋਊਗਾ, ਜੇ ਜ਼ਮੀਨ ਅੱਧੀ ਹੋਊਗੀ ਤਾਂ ਕਰਜ਼ਾ ਵੀ ਅੱਧਾ ਹੋਊਗਾ। ਕਿਤੇ ਨਾ ਕਿਤੇ ਕਰਜ਼ੇ ਦਾ ਭਾਗੀ ਵੱਡਾ ਭਰਾ ਰਹਿ ਜਾਂਦਾ। ਮੈਂ ਕਈ ਜਗ੍ਹਾ 'ਤੇ ਵੇਖਿਆ ਵੀ ਕਰਜ਼ਾ ਹਮੇਸ਼ਾ ਵੱਡੇ ਭਰਾ ਨੂੰ ਹੀ ਪੈਂਦਾ, ਛੋਟਾ ਆਪਦਾ ਹਿੱਸਾ ਲੈ ਕੇ ਅਲੱਗ ਹੋ ਜਾਂਦਾ, ਮਾਂ ਪਿਓ ਦਾ ਵੀ ਹਿੱਸਾ ਲੈ ਲੈਂਦਾ ਉਹ ਅੱਧਾ। ਕਿਤੇ ਨਾ ਕਿਤੇ ਕੀ ਕਰਦੇ ਆ ਵੀ ਪਹਿਲਾਂ ਤਾਂ ਵੱਡੇ ਭਰਾ ਨਾਲ ਹੁੰਦਾ ਮਾਂ ਪਿਓ, ਜਦੋਂ ਛੋਟਾ ਵਿਆਹਿਆ ਜਾਂਦਾ ਅੱਡ ਹੋ ਜਾਂਦਾ ਤੇ ਮਾਂ ਪਿਓ ਛੋਟੇ ਭਰਾ ਨਾਲ ਸ਼ਿਫਟ ਹੋ ਜਾਂਦਾ, ਸਾਰਾ ਕਰਜ਼ਾ ਹੋਰ ਜਿਹੜੀਆਂ ਜ਼ਿੰਮੇਵਾਰੀਆਂ ਵੱਡੇ ਭਰਾ 'ਤੇ ਰਹਿ ਜਾਂਦੀਆਂ। ਬਾਕੀ ਦੋਸਤੋ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਕਹਿਣਾ, ਤੁਹਾਨੂੰ ਇਹ ਵਿਚਾਰ ਕਿੱਦਾਂ ਲੱਗਦੇ? ਮੈਂ ਇਹ ਨਹੀਂ ਕਹਿੰਦਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਹੁੰਦੀਆਂ ਨੇ, ਹਰ ਇੱਕ ਘਰ 'ਚ ਨਹੀਂ ਇਹੋ ਜਿਹਾ ਹੁੰਦਾ, ਪਰ ਹਰ ਚੌਥੇ ਘਰ ਦੀ ਕਹਾਣੀ ਜ਼ਰੂਰ ਆ।